ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਜਿਹੜਾ ਹੈਗਾ ਮਨ ਕਰਿਆ ਆ ਫਿਰ ਕੌਫੀ ਪੀਣ ਨੂੰ। ਸਰਦਾਰ ਸਾਹਿਬ ਜੀ ਨੂੰ ਕਿਹਾ ਮੇਰਾ ਕੁਝ ਖਾਣ ਨੂੰ ਜੀ ਕਰਦਾ, ਕਹਿੰਦੇ ਦੱਸ। ਮੈਂ ਕਿਹਾ ਕੌਫੀ ਪੀਣੀ ਆ, ਤਾਂ ਕੌਫੀ ਆਪਾਂ ਨੂੰ ਬੈਸਟ ਲੱਗਦੀ ਆ ਹੰਡਿਆਏ ਦੇ ਵਿੱਚ।
ਖਾਣ ਜੀ ਖਾਣ ਨੂੰ ਕਰਦਾ, ਪੀਣੀ ਕਾਫੀ, ਇਹ ਕੀ ਗੱਲ?
CBTL। ਚਲ ਕੁਝ ਖਾ ਵੀ ਲਵਾਂਗੀ ਨਾਲ ਬਹਾਨੇ ਨਾਲ, ਕੌਫੀ ਤਾਂ ਪਿਆ ਦੋਗੇ ਤੁਸੀਂ ਬਹਾਨੇ ਨਾਲ ਕਿ ਨਹੀਂ?
ਪੀ ਲਾ।
ਉਹ ਤਾਂ ਤੁਸੀਂ ਪਿਆਉਂਦੇ ਨਹੀਂ ਹੈਗੇ, ਸ਼ਾਇਦ ਇਸੇ ਬਹਾਨੇ ਤੁਸੀਂ ਮੈਨੂੰ CBTL ਲੈ ਜਾਓ, ਕੌਫੀ ਪਿਆ ਦਿਓ ਮੈਨੂੰ।
ਵਾਹ ਵਾਹ,
ਅੱਗੇ ਕਹਿੰਦੇ ਕਾਹਨੂੰ ਨਹੀਂ ਲੈ ਕੇ ਗਿਆ CBTL। ਆਹ ਦੇਖ ਲਓ, ਜੁਝਾਰ ਵੀ ਚਾਂਬਲਾ ਮਾਰਦਾ ਕਿ ਪਾਪਾ ਅਸੀਂ ਚੀਜੀ ਵੀ ਖਾਵਾਂਗੇ।
ਇਹ ਦੇਖ ਲਓ ਜੀ।
ਹਾਂਜੀ,
ਹਾਂ, ਅੱਜ ਰਾਜੂ ਨੂੰ ਕਹਿ ਕਰਦੇ
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਾਣੇ, ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਮਿਲੋ ਸਾਡੀ ਸੋਹਣੀ ਜੀ ਕੁੜੀ ਨੂੰ, ਠੀਕ ਹੈ, ਜਿਹੜੀ ਆਪਦਾ ਚਿਹਰਾ ਹੈ ਚੰਨ ਵਰਗਾ ਚਿਹਰਾ ਲੁਕਾਉਂਦੀ ਰਹਿੰਦੀ ਆ, ਠੀਕ ਹੈ। ਰਾਜੂ ਕਿੰਨੀ ਸੋਹਣੀ ਕੁੜੀ ਹੈ ਯਾਰ ਤੂੰ ਸਾਡੀ। ਇੱਕ ਵੀ ਕਮੈਂਟ ਨਹੀਂ ਆਉਣਾ ਵੀ ਤੁਹਾਡੀ ਭੈਣ ਸੋਹਣੀ ਨਹੀਂ ਹੈ ਨਾ ਰਿੱਕੀ?
ਇਹ ਤਾਂ ਉਹੀ ਕਰੀ ਜਾਂਦੀ ਰਹਿੰਦੀ ਹੈ ਵਿਚਾਰੀ।
ਹਾਂ, ਸਾਰੇ ਕਹਿੰਦੇ ਆ ਵੀ ਬਹੁਤ ਸੋਹਣੀ ਕੁੜੀ ਆ ਭਾਈ, ਬਹੁਤ ਸੋਹਣੀ ਕੁੜੀ ਆ ਸਾਡੀ।
ਫਿਰ ਇਹ ਕਿਹੜਾ ਐਂ ਕਹਿੰਦੀ ਆ, ਮੈਂ ਸੋਹਣੀ ਨਹੀਂ, ਇਹਦਾ ਮੂੰਹ ਖਰਾਬ ਹੈ ਨਾ।
ਹੈ ਰਾਜੂ
ਹੈ
ਮੂੰਹ ਖਰਾਬ ਆ, ਦਵਾਈ ਚੱਲ ਰਹੀ ਹੈ ਬਾਈ ਫੇਸ ਦੀ, ਇਹਦੇ ਫੇਸ ਤੇ ਫਿੰਸੀਆਂ ਵਾਲੀਆਂ ਹੋ ਗਈਆਂ।
ਕੋਈ ਦਵਾਈ ਨਹੀਂ,
ਕਿਵੇਂ?
ਕੋਈ ਦਵਾਈ ਨਹੀਂ ਲੱਗ ਰਹੀ।
ਕੋਈ ਦਵਾਈ ਨਹੀਂ ਲੱਗ ਰਹੀ ਭਾਈ?
ਤੁਸੀਂ ਸੁਜੈਸਟ ਕਰੋ।
ਦੱਸੋ, ਹਾਂ ਸੁਜੈਸਟ ਕਰੋ ਪਲੀਜ਼।
ਹਾਂ,
ਸਾਡੀ ਕੁੜੀ ਨੂੰ ਕੋਈ ਦਵਾਈ ਨਹੀਂ ਲੱਗ ਰਹੀ। ਕਿੰਨੇ ਡਾਕਟਰ ਬਦਲਤੇ ਰਾਜੂ?
ਚਾਰ ਪੰਜ ਬਦਲਤੇ, ਇਸ ਤੋਂ ਬਾਅਦ ਹਾਰ ਮੰਨ ਲਈ ਬਸ।
ਇਸ ਤੋਂ ਬਾਅਦ ਹਾਰ ਮੰਨ ਲਈ?
ਹੋਰ।
ਫਿਰ ਰਾਜੂ ਹਾਰ ਨਹੀਂ ਮੰਨਦੇ ਹੁੰਦੇ, ਐਂਡ ਤੱਕ
ਗੋਹਾ ਲਾਓ।
ਮੰਮੀ ਕਹਿੰਦੇ ਫਿਲਟਰ ਦੇ ਪਾਣੀ ਨਾਲ ਮੂੰਹ ਧੋ ਲਿਆ ਕਰ।
ਲੜਨਾ ਚਾਹੀਦਾ। ਹਾਂ,
ਉਹਦੇ ਨਾਲ ਧੋਣ ਲੱਗ ਗਈ, ਉਹਦੇ ਨਾਲ ਵੀ ਕੁਛ ਫਰਕ ਪੈਂਦਾ।
ਉਹਦੇ ਨਾਲ ਵੀ ਨਹੀਂ ਕੁਝ ਫਰਕ ਪਿਆ।
ਹਾਂ।
ਚੱਲ ਯਾਰ ਪੈ ਜੂਗਾ ਰਾਜੂ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਕਦੇ ਨਾ ਕਦੇ ਤਾਂ ਰੱਬ ਸੁਣੂ ਤੇਰੀ, ਕਦੇ ਨਾ ਕਦੇ ਤਾਂ ਕੋਈ ਡਾਕਟਰ ਧਰਤੀ ਤੇ ਆਊ।
ਹੂੰ ਹੂੰ
ਅੱਜ ਮੈਨੂੰ ਕਹਿੰਦੀ ਬੀਬਾ, ਕਹਿੰਦੀ ਤੂੰ ਉਹੀ ਆ, ਕਹਿੰਦੀ ਤੂੰ ਤਾਂ ਇੰਨੀ
ਕਿਵੇਂ ਕਿਵੇਂ
ਕੀ ਕਹਿੰਦੀ
ਮੋਟੀ ਹੁੰਦੀ ਸੀ।
ਕਿਵੇਂ?
ਕਹਿੰਦੀ ਤੂੰ ਤਾਂ ਇੰਨੀ ਮੋਟੀ ਹੁੰਦੀ ਸੀ, ਕਹਿੰਦੀ ਤੈਨੂੰ ਕੀ ਹੋ ਗਿਆ?
ਹਾਂ ਭਾਈ, ਸਾਡੀ ਕੁੜੀ ਨੇ ਬਹੁਤ weight ਘਟਾਇਆ ਹੈਗਾ ਟੈਨਸ਼ਨਾਂ ਲੈ ਲੈ ਕੇ। ਕਿੰਨਾ weight ਘਟਾ ਲਿਆ ਰਾਜੂ?
ਪਤਾ ਨਹੀਂ ਕਿਨੇ, ਹੁਣ ਵੀ ਦੇਖਣਾ ਮੈਂ ਤਾਂ ਆਪਦਾ ਹਜੇ।
ਬਹੁਤ ਮੋਟੀ ਸੀਗੀ, ਬਹੁਤ ਪਤਲੀ ਹੋ ਗਈ ਹੈ ਨਾ ਰਿੱਕੀ। ਮੋਟੀਵੇਸ਼ਨ ਬਣ ਸਕਦੀ ਹੈ ਇਹ ਕਿਸੇ ਨਾ ਕਿਸੇ ਲਈ, ਕਿਉਂਕਿ ਬਹੁਤ ਜ਼ਿਆਦਾ ਮੋਟੀ ਸੀਗੀ ਇਹ।
ਜਰਨੀ ਸ਼ੇਅਰ ਕਰ
ਇੱਕ ਇਹ ਬਾਈ ਆਸਨ ਵੀ ਕਰਦੀ ਹੁੰਦੀ ਆ ਰੋਟੀ ਖਾਣ ਤੋਂ ਬਾਅਦ, ਸ਼ਾਇਦ ਮੈਨੂੰ ਲੱਗਦਾ ਉਹਨੇ ਕੰਮ ਕੀਤਾ ਇਹਦਾ, ਉਹਨੇ ਪਤਲਾ
ਨਾ।
ਹੈ।
ਕੀਤਾ ਇਹਨੂੰ।
ਯੋਗਾ
ਨਾ ਹੁਣ
ਹਾਂ, ਯੋਗਾ ਕਰਦੀ ਐ ਇਹ
ਕਰਦੀ ਆ ਤੂੰ? ਰਾਜੂ ਸਾਨੂੰ ਵੀ ਦੱਸ ਦੇ।
ਨਹੀਂ, ਲੱਤਾਂ ਦੀ ਕਰਦੀ ਹੁੰਦੀ ਵੀਰੇ, ਆਹ ਮੋਢਿਆਂ ਤੇ ਲੱਤਾਂ ਦੀ ਕਰਦੀ ਹੁੰਦੀ ਬਸ।
ਰੋਟੀ ਤੋਂ ਬਾਅਦ।
ਐ ਵਾਲੀ
ਹਾਂ।
ਇਹਨੂੰ ਕੀ ਹੋ ਗਿਆ ਜੋ?
ਪਤਾ ਨਹੀਂ।
ਲਾਉਣਾ ਵੀ
ਮਤਲਬ ਸਰ ਤੁਹਾਡੀ ਸਾਲੀ ਸਾਹਿਬਾ ਤੇ ਤੁਹਾਡੇ ਸਹੁਰਾ ਸਾਹਿਬ ਜੀ ਦੋਨੇ ਯੋਗਾ ਕਰਦੇ ਨੇ, ਤਾਈਓ ਫਿੱਟ ਪਏ ਨੇ।
ਹੂੰ ਹਾਂ ਹਾਂ, ਅੱਛਾ, ਠੀਕ ਆ,
ਹੁਣ ਤੁਸੀਂ ਆਪਣੇ ਸਹੁਰਾ ਸਾਹਿਬ ਨੂੰ ਦੇਖੋ, ਦੇਖਦਾ ਢਿੱਡ ਮਾੜਾ ਮੋਟਾ ਕਿਤੇ ਫਿੱਟ ਪਿਆ ਨਾ ਬੰਦਾ।
ਠੀਕ ਆ। ਹਾਂ, ਇਹ ਤਾਂ ਗੱਲ ਹੈ। ਹਾਂ,
ਮੇਰਾ ਡੈਡੀ ਪੂਰਾ ਫਿੱਟ ਪਿਆ, ਉਵੇਂ ਸਾਡੀ ਰਾਜਕੁਮਾਰੀ ਜੀ ਨੇ, ਠੀਕ ਹੈ, ਜਿਹੜੇ ਫਿੱਟ ਪਏ ਨੇ।
ਹੂੰ ਹੂੰ
ਤਾਂ ਰਿੱਕੀ ਇਹਨਾਂ ਤੋਂ ਪੁੱਛ ਰਿਹਾ ਫਿੱਟ ਰਹਿਣ ਦਾ ਰਾਜ਼।
ਰਾਜ
ਠੀਕ ਹੈ, ਤੇ ਰਾਜ ਰਾਜੂ ਨੇ ਦੱਸਤਾ, ਕਹਿੰਦੀ ਯੋਗਾ ਕਰਿਆ ਕਰੋ। ਠੀਕ ਹੈ ਰਾਜੂ, ਸ਼ੇਅਰ ਕਰੀ ਯਾਰ ਸਾਨੂੰ ਵੀਡੀਓ, ਕਿਸ ਦਾ ਭਲਾ ਹੋ ਜਾਊਗਾ।
ਨਹੀਂ, ਵੀਰਾ ਤਾਂ ਓਟਸ ਖਾ ਲਿਆ ਕਰੇ। ਵੀਰਾ ਤਾਂ ਜੇ ਢਿੱਡ ਘਟਾਉਣਾ ਤਾਂ ਓਟਸ ਖਾ ਲਿਆ ਕਰੇ।
ਹੈ, ਓਟਸ ਖਾਇਆ ਕਰੋ ਰਿੱਕੀ। ਲੋ ਭਾਈ, ਹੋਰ ਵੀ ਕਿਸੇ ਨੇ ਢਿੱਡ ਘਟਾਉਣਾ ਹੋਵੇ ਗਾਇਸ, ਓਟਸ ਖਾਓ, ਢਿੱਡ ਘਟਾਓ।
और इसका
ਸਿੰਪਲ ਜਿਹਾ ਫਾਰਮੂਲਾ।
ਇੱਕ ਉਹ ਇੱਕ ਬੇਸਣ ਦਾ ਚਿੱਲਾ ਸੱਚ।
ਬੇਸਨ ਦਾ ਚਿੱਲਾ
इस का चिल्ला हमें बनाना नहीं आता।
ਦੱਸੂ ਕੋਈ ਨਾ ਉਹ ਤਾਂ।
ਇਹ ਦੱਸ ਦੂਗੀ ਕੁੜੀ ਭਾਈ, ਬੇਸਨ ਦਾ ਚਿੱਲਾ ਬਣਾ ਕੇ ਖਾਓ ਕਹਿੰਦੀ। ਠੀਕ ਹੈ, ਗੱਲਾਂ ਤਾਂ ਬਹੁਤ ਸਿਆਣੀਆਂ ਕਰਦੀ ਹੈ ਸਾਡੀ ਕੁੜੀ, ਕੰਮ ਆਉਣ ਵਾਲੀਆਂ ਗੱਲਾਂ ਨੇ, ਜ਼ਰੂਰ ਇਹ ਤੇ ਫੋਕਸ ਕਰਿਓ ਸਾਰੇ ਜਾਣੇ। ਲਓ ਬਾਈ, ਰਾਜੂ ਲੈਣ ਆਈ ਸੀ ਹੀਲ, ਪਰ ਹੀਲ ਤਾਂ ਵਿਚਾਰੀ ਨੂੰ ਮਿਲੀ ਨਹੀਂ। ਠੀਕ ਆ, ਬਿਨਾਂ ਹੀਲ ਤੋਂ ਹੀ ਚੱਲੀ ਆ ਵਿਚਾਰੀ।
ਕੰਮ ਹੀ ਵਾਲੇ ਨੇ। ਕੱਲ ਨੂੰ ਆ ਜੀ ਰਾਜੂ ਦੁਬਾਰੇ ਫਿਰ।
ਕਹਿੰਦੀ ਕੱਲ ਨੂੰ ਲੈ ਲੂ, ਕੱਲ ਨੂੰ ਆ ਜੀ ਰਾਜੂ ਦੁਬਾਰੇ,
ਉਹਦਾ ਮੈਂ ਆਉਣਾ ਨਹੀਂ, ਚੱਲ ਗੇੜਾ ਮਾਰ
ਗੇੜਾ ਮਾਰ ਜੀ ਕੱਲ ਨੂੰ। ਕੱਲ ਨੂੰ ਆਪਾਂ ਹੀਲ ਲੈ ਕੇ ਫਿਰ ਤੈਨੂੰ ਦੁਬਾਰੇ ਫਿਰ ਛੱਡ ਆਵਾਂਗੇ ਯਾਰ। ਅਸੀਂ ਤਾਂ ਹੀ ਤੁਰੇ ਫਿਰਦੇ ਰਹਿੰਦੇ ਕਾਮਲੇ ਵਾਂਗੂ, ਆ ਕੇ ਵਗ ਗਏ, ਆ ਕੇ ਵਗ ਗਏ ਐ। ਅੱਜ ਅਸੀਂ ਜਾ ਰਹੇ ਹਾਂ ਰਾਮਪੁਰਾ ਹਸਪੀਟਲ ਬਾਈ, ਤੇ ਨਾਲ ਹੀ ਅਸੀਂ ਆਖਿਆ ਡਿੱਖਾਂ ਜਾ ਆਵਾਂਗੇ ਤੇ ਇਹਨੂੰ ਛੱਡ ਆਵਾਂਗੇ ਨਾ ਰਿੱਕੀ। ਤੇ ਨਾਲੇ ਇਹਦਾ ਚੈੱਕਅਪ ਕਰਾਉਣਾ ਸੀ ਆਪਣੇ ਜੁਝਾਰ ਦਾ, ਤੇ ਉਹ ਕਰਵਾਉਣ ਜਾਂਦੇ ਆ। ਚਲੋ ਹੁਣ ਮਿਲਦੇ ਆ ਤੁਹਾਨੂੰ ਆਪਾਂ ਰਾਮਪੁਰੇ ਪਹੁੰਚ ਕੇ। ਲਓ ਬਈ, ਪਹੁੰਚ ਗਏ ਆਪਾਂ ਅਗਰਵਾਲ ਹਸਪੀਟਲ। ਹੁਣ ਲੈਂਦੇ ਆਪਾਂ ਦਵਾਈ ਜੁਝਾਰ ਦੀ। ਲਓ ਬਾਈ, ਮੈਡੀਸਨ ਆਪਾਂ ਲੈ ਲਈ ਆ, ਠੀਕ ਆ, ਤੇ ਹੁਣ ਆਪਾਂ ਜਾ ਰਹੇ ਆ ਪਿੰਡ ਨੂੰ, ਕਿਉਂਕਿ ਇਹਨੂੰ ਨਾਲ ਬੈਠੀ ਆ ਜਿਹੜੀ, ਇਹਨੂੰ ਛੱਡ ਕੇ ਆਉਣਾ ਯਾਰ। ਇੱਕ ਤਾਂ ਇਹ ਤੀਜੇ ਦਿਨ ਉੱਠ ਕੇ ਆ ਜਾਂਦੀ ਆ ਨਾ ਰਿੱਕੀ।
ਇਹ ਤਾਂ ਕਿਉਂ ਆਉਂਦੀ ਹੈ ਤੀਜੇ ਦਿਨ? ਇਹ ਤਾਂ ਮਹੀਨੇ ਬਾਅਦ ਆਈ ਹੈ।
ਕਿਉਂ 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 ਆਏ? ਚਲੋ ਬਈ, ਹੁਣ ਆਪਾਂ ਜਾਣਾ ਪਿੰਡ ਨੂੰ, ਬਟ ਰਸਤੇ ਦੇ ਵਿੱਚ ਇੱਕ ਮਸ਼ਹੂਰ ਕੁਲਚਾ ਆਉਂਦਾ ਗਾ, ਕਹਿੰਦੇ ਉਹ ਜ਼ਰੂਰ ਖਾ ਕੇ ਜਾਣਾ ਹਨਾ।
ਹੋਰ।
ਕਹਿੰਦੇ ਬਹੁਤ ਮਸ਼ਹੂਰ ਕੁਲਚਾ ਬਣਦਾ, ਦੇਖਦੇ ਹਾਂ।
ਰਾਜੂ ਖਾਊਗੀ?
ਰਾਜੂ ਖਾਓਗੇ?
ਹੂੰ
ਹੈ
ਹੈ ਰਾਜੂ?
ਹੂੰ।
ਠੀਕ ਹੈ। ਜੁਝਾਰ ਖਾਏਗਾ ਕੁਲਚਾ? ਹੈ ਜੁਝਾਰ? ਨਹੀਂ ਖਾਂਦਾ? ਚੰਗਾ। ਚ ਆਪਣੇ ਕਰਮਾਂ ਚ ਲਿਖੇ ਸੀ ਯਾਦਵ ਫਾਸਟ ਫੂਡ ਦੇ ਕੁਲਚੇ, ਦੇਖਦੇ ਆ ਕਿੱਦਾਂ ਦੇ ਬਣਾਉਣਗੇ।
ਬਣੇ ਨਹੀਂ, ਜਵਾਬ ਦੇ ਗਿਆ ਮੈਨੂੰ ਲੱਗਦਾ।
ਮੈਨੂੰ ਲੱਗਦਾ ਉਹ ਜਵਾਬ ਦੇ ਗਿਆ। ਓ ਮਾਈ ਗॉड। ਜੈਲੇ
ਹਾਂ ਜੀ।
ਜੈਲੇ ਉਧਰ ਨਹੀਂ ਜਾਂਦੇ ਡੈਡੀ, ਮੰਜੇ ਕੋਲ ਨਹੀਂ ਜਾਂਦੇ। ਜੈਲੇ ਓਏ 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 ਓਏ
ਨਾ ਨਹੀਂ ਹੋ ਗਈ।
ਓਏ ਓਏ।
ਆ ਦੇਖ ਲੈ, ਇੱਧਰ ਦੇਖ ਲੋ।
ਹੂੰ ਅੱਧੀ ਭਾਈ, ਅੱਧੀ ਅੱਧੀ ਦੇਖ ਲੈ, ਜੇ ਪੂਰਾ ਖਾਦਾ ਅੱਧਾ ਅੱਧਾ।
ਆਹ ਖਾਣ ਵਾਲੀ ਚੀਜ਼ ਆ। ਲੈ ਬਾਈ।
ਦੇਖੀ, ਤੂੰ ਸਾਰੀ ਲੈ ਲਈ।
ਕੰਮ ਦੀ ਚੀਜ਼ ਆ।
ਮੈਨੂੰ ਦੇ ਕੰਮ।
ਹੈਂ?
ਹਾਂਜੀ ਬਈ, ਤੇ ਹੁਣ ਆਪਾਂ ਪਿੰਡ ਨੂੰ ਜਾ ਆਏ, ਹਨਾ ਰਿੱਕੀ? ਹੁਣ ਅਸੀਂ ਦੇਖ ਲਓ ਹਜੇ ਘਰੇ ਨਹੀਂ ਜਾਂਦੇ, ਹਜੇ ਜਾਵਾਂਗੇ ਬਰਨਾਲੇ, ਕਿਉਂਕਿ ਜ਼ਰੂਰੀ ਕੰਮ ਆ ਗਿਆ ਸਾਨੂੰ ਬੁਟੀਕ ਦਾ, ਉਹਦੇ ਕਰਕੇ ਸਾਨੂੰ ਬਰਨਾਲੇ ਜਾਣਾ ਪੈਣਾ ਤੇ ਫਿਰ ਕਿਤੇ ਜਾ ਕੇ ਘਰੇ ਜਾਵਾਂਗੇ।
ਸਾਰੇ ਦਿਨ ਦੇ ਤੁਰੇ ਫਿਰਦੇ ਆ।
ਬਾਹਲੇ ਟਾਇਰਡ ਹੋਏ ਪਏ ਆ ਫੁੱਲ, ਕਿਤੇ ਜਾ ਕੇ ਮਸਾਂ ਘਰ ਮਿਲੂਗਾ। ਲਓ ਬਈ, ਰਾਤ ਆਪਾਂ ਹੋ ਗਏ ਸੀ ਲੇਟ ਪਹੁੰਚਣ ਵੇਲੇ, ਤਾਂ ਹੁਣ ਸਾਰਿਆਂ ਨੂੰ ਗੁੱਡ ਮਾਰਨਿੰਗ ਬਈ। ਤੇ ਹੁਣ ਆਪਾਂ ਚੱਲੇ ਆ ਬੁਟੀਕ ਤੇ।
ਕਿਉਂਕਿ ਸਾਡੇ ਬਲੌਗ ਵੀ ਬਹੁਤ ਕੰਮ ਦੇ ਵਿੱਚ ਬਹੁਤ ਔਖੇ ਬਣਦੇ ਨੇ ਯਾਰ।
ਹਾਂ, ਬਹੁਤ ਔਖੇ ਬਣਦੇ ਆ, ਪਰ ਬਣਾ ਲੈਂਦੇ ਹੁੰਦੇ ਆ।
ਤੁਹਾਡੇ ਲਈ ਅਸੀਂ ਬਣਾ ਹੀ ਦਿੰਦੇ ਆ ਯਾਰ ਫਿਰ ਚੱਲ।
ਹਾਂ, ਜੋ ਵੀ ਸਾਨੂੰ ਚਾਹਣ ਵਾਲੇ ਨੇ ਉਹਨਾਂ ਲਈ ਫਿਰ ਵੀ ਬਣਾ ਹੀ ਲੈਂਦੇ ਆ ਬਲੌਗ, ਬਟ ਬਹੁਤ ਔਖੇ ਬਣਦੇ ਆ, ਕਿਉਂਕਿ ਇੱਕ ਤਾਂ ਜੁਝਾਰ ਛੋਟਾ ਗਾ, ਕੰਮ ਦਾ ਪ੍ਰੈਸ਼ਰ, ਠੀਕ ਆ। ਤੁਸੀਂ ਮੇਰੇ ਐਂ ਦੇਖ ਲਓ ਵੀ ਡਾਰਕ ਸਰਕਲ ਦੇਖੋ, ਅੱਖਾਂ ਜਮਾਂ ਵਿੱਚ ਵੜ ਗਿਆ। ਤੇ ਹੁਣ ਵਾਲਾਂ ਤੇ ਕਿੰਨਾ ਕਿੰਨਾ ਤੇਲ ਲੱਗਿਆ ਹੋਇਆ ਹੈਗਾ, ਤੇ ਜਾ ਕੇ ਹੈੱਡ ਵਾਸ਼ ਕਰਵਾਉਣੇ ਆ ਘਰੇ, ਮੈਨੂੰ ਵਾਸ਼ ਕਰਨ ਦਾ ਟਾਈਮ ਹੀ ਨਹੀਂ ਲੱਗਿਆ। ਤੇ ਹੁਣ ਆਪਾਂ ਜਾ ਰਹੇ ਹਾਂ ਬੁਟੀਕ ਤੇ, ਘਰੋਂ ਨਿਕਲ ਰਹੇ ਹਾਂ, ਠੀਕ ਆ। ਤੇ ਮਿਲਦੇ ਹਾਂ ਹੁਣ ਬਾਈ ਆਪਾਂ ਬੁਟੀਕ ਤੇ ਜਾ ਕੇ, ਕਿਉਂਕਿ ਅੱਜ ਜ਼ਰੂਰੀ ਆਰਡਰ ਸੀ ਕੰਪਲੀਟ ਕੀਤਾ, ਤੇ ਉਹ ਜਾ ਕੇ ਦੇਖ ਲਈਏ, ਤੇ ਦੋ ਚਾਰ ਕੰਮ ਨੇ ਆਪਣੇ, ਉਹ ਵੀ ਫਿਨਿਸ਼ ਕਰਨੇ ਨੇ। ਓਕੇ, ਟਾਟਾ, ਬਾਏ ਬਾਏ, ਮਿਲਦੇ ਹਾਂ ਆਪਾਂ ਹੁਣ ਬੁਟੀਕ ਤੇ ਜਾ ਕੇ। ਲਓ ਜੀ, ਪਹੁੰਚ ਗਏ ਲਿਬਾਸ ਏ ਖਾਸ। ਹਾਂਜੀ ਬਈ, ਤਾਂ ਆਪਣੇ ਕੋਲ ਨਵੇਂ ਸੂਟ ਆ ਜਿਹੜੇ ਬੁਟੀਕ ਤੇ ਉਹ ਤਿਆਰ ਹੋ ਗਏ ਆ, ਹੈਂਡ ਵਰਕ ਵਾਲੇ, ਠੀਕ ਆ। ਇਹ ਕਲਾਇੰਟ ਨੇ ਆਉਣਾ ਬਠਿੰਡੇ ਤੋਂ ਅੱਜ ਸੂਟ ਲੈਣ, ਤੇ ਬਹੁਤ ਹੀ ਪਿਆਰਾ ਪੀਸ ਬਣਿਆਗਾ। ਤੁਸੀਂ ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ, ਠੀਕ ਹੈ। ਇਹਨਾਂ ਨੇ ਰਾਣੀ ਸ਼ੇਡ ਤੇ ਕਿਹਾ ਸੀ ਤੇ ਇਹ ਰਾਣੀ ਸ਼ੇਡ ਤੇ ਹੀ ਬਣਾਇਆ ਗਾ ਆਪਾਂ। ਦੁਪੱਟਾ ਇਹਦਾ ਡਾਈ ਕਰਵਾਉਣਾ। ਇੱਕ ਇਹਨਾਂ ਨੇ ਆਹ ਵਾਲਾ ਸੂਟ ਰੈਡੀ ਕਰਵਾਇਆ ਹੈਗਾ, ਇਹ ਤੁਹਾਨੂੰ ਪਤਾ ਮੇਰੇ ਵਾਲੇ ਮਹਿੰਦੀ ਨਾਲ ਦਾ ਕਰਵਾਇਆ ਇਹਨਾਂ ਨੇ, ਆਹ ਵਾਲੇ ਕਲਰ ਤੇ ਆ ਜੀ। ਨਾਹਿਦ ਵੀਰੇ, ਆਹ ਦੇਖੀ ਡਾਈ ਵਾਲੇ ਨੇ ਕੀ ਕੀਤਾ ਹੋਇਆ, ਦੇਖੀ ਆਹ ਚੁੰਨੀ ਦਾ ਵੀਰੇ। ਤੇ ਹੋਰ ਵੀ ਮੈਂ ਤੈਨੂੰ ਦਿਖਾਉਣੀ ਆ। ਆਹ ਦੇਖੀ ਵੀਰੇ, ਤੂੰ ਵੀ ਨਹੀਂ ਚੈੱਕ ਕੀਤੀ ਵਰਕ ਕਰਾਉਣ ਵੇਲੇ। ਆਹ ਦੇਖੀ ਵੀਰੇ ਕੀ ਕੀਤਾ, ਕਿੰਨਾ ਗੰਦਾ ਲੱਗਦਾ ਵੀਰੇ, ਚੈੱਕ ਕਰ ਆਹ। ਫਿਰ ਮੈਂ ਤੈਨੂੰ ਹੋਰ ਚੀਜ਼ ਦਿਖਾਉਣੀ ਆ। ਇੱਧਰ ਦੇਖ, ਇੱਧਰ ਤਾਂ ਸਾਰਾ ਵਧੀਆ ਕੀਤਾ ਗਾ, ਇੱਧਰਲੀ ਵਧੀਆ ਗੀ ਬਈ। ਤੇ ਆਹ ਦੇਖ ਲਾ ਕੀ ਲਾਇਆ, ਹੁਣ ਮੈਨੂੰ ਦੁਬਾਰੇ ਰੰਗ ਕਾਟ ਕਰਵਾਉਣਾ ਪਊ। ਲਓ ਬਈ, ਫੁੱਲ ਪਿੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ, ਠੀਕ ਆ। ਆਹ ਵਾਲਾ ਸੂਟ ਤਿਆਰ ਕਰਵਾਇਆ ਗਾ ਉਹਨਾਂ ਨੇ। ਆਪਣਾ ਜਿਹੜਾ ਹੈਗਾ ਇਹ ਮਹਿੰਦੀ ਕਲਰ 'ਚ ਰੈਡੀ ਹੋਇਆ ਸੀ, ਉਹਨਾਂ ਨੇ ਆਹ ਵਾਲੇ ਕਲਰ 'ਚ ਕਰਵਾਇਆ। ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ ਇਹ ਵਾਲੇ ਸੂਟ ਨੂੰ।
ਪਿਓਰ ਕਰੇਪ ਤੇ ਬਣਿਆ ਹੋਇਆ। ਇੱਕ ਸੂਟ ਆਪਣੇ ਕਲਾਇੰਟ ਦਾ ਹੋਰ ਸੀਗਾ, ਠੀਕ ਆ, ਉਹ ਵੀ ਬਣ ਕੇ ਆ ਗਿਆ ਰਸਟ ਔਰੇਂਜ ਤੇ ਆਹ ਵਾਲਾ। ਤੇ ਇਹ ਹੁਣ ਕਲਾਇੰਟਸ ਆਪਣੇ ਆ ਰਹੇ ਨੇ ਟਰਾਈ ਕਰਨ, ਠੀਕ ਹੈ। ਫਿਰ ਇਸ ਤੋਂ ਬਾਅਦ ਇਹ ਸੂਟ ਆਪਾਂ ਭੇਜ ਦਿੰਦੇ ਹਾਂ ਡਿਸਪੈਚ ਲਈ। ਸਰਦਾਰ ਸਾਹਿਬ ਜੀ ਤੇ ਅਸੀਂ ਪਹਿਲਾਂ ਸੋਚਿਆ ਸੀ ਅਸੀਂ ਅੰਮ੍ਰਿਤਸਰ ਜਾ ਰਹੇ ਸੀ,
ਨਹੀਂ, ਕੰਮ ਸੀ ਜੀ।
ਕੰਮ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪਲਾਨ ਕੈਂਸਲ ਕਰਤਾ, ਕਿਉਂਕਿ ਸਾਨੂੰ ਜੋਤ ਵਰਗਿਆਂ ਨੇ ਪੁੱਛਿਆ ਸੀ ਵੀ ਅੰਮ੍ਰਿਤਸਰ ਜਾ ਆਉਣੇ ਆ, ਸ਼ਾਮ ਨੂੰ ਵਗ ਜਾਂਗੇ, ਸੁਬਾਹ ਆ ਜਾਂਗੇ, ਪਰ ਕੰਮ ਬਹੁਤ ਜ਼ਿਆਦਾ ਪਏ ਨੇ ਤਾਂ ਨਹੀਂ ਜਾ ਸਕਦੇ।
ਕੈਂਸਲ ਕੈਂਸਲ ਜ਼ਿਆਦਾ ਜੀ।
ਤੇ ਇੱਧਰ ਆਹ ਵਾਲੇ ਸੂਟ ਆਪਣੇ ਰੈਡੀ ਹੋ ਗਏ, ਠੀਕ ਆ। ਆਹ ਵਾਲਾ ਵੀ ਸੂਟ ਇੱਕ ਮਸਟਰਡ ਕਲਰ ਤੇ ਆਪਾਂ ਰੈਡੀ ਕੀਤਾ ਗਾ, ਨਾਲ ਮਹਿਰੂਨ ਕਲਰ ਦਾ ਦੁਪੱਟਾ ਗਾ ਬਾਈ, ਇਹ ਤੇ ਵੀ ਵਰਕ ਹੈਗਾ, ਠੀਕ ਆ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ। ਇੱਧਰ ਰਾਜਕੁਮਾਰੀ ਸਾਡੇ ਕੋਲ ਫੇਰ ਪਹੁੰਚੇ ਹੋਏ ਨੇ ਅੱਜ, ਠੀਕ ਹੈ, ਜੁਝਾਰ ਨੂੰ ਖੜਾ ਰਹੇ ਨੇ। ਹਾਂਜੀ ਬਈ, ਜਿਹੜਾ ਆਹ ਵਾਲਾ ਸੂਟ ਆ, ਠੀਕ ਆ, ਇਹ ਬਣਿਆ ਹੋਇਆਗਾ ਸਿਲਕ ਦੇ ਉੱਤੇ, ਪ੍ਰੋਪਰ ਹੈਂਡ ਵਰਕ ਆ, ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਫਰੰਟ ਦੇ ਉੱਤੇ ਹੈਂਡ ਵਰਕ ਕੀਤਾ ਹੋਇਆਗਾ, ਠੀਕ ਹੈ। ਆਹ ਵਾਲੀ ਹੈਗੀ ਹੈ ਜੀ ਇਹਦੀ ਆਰਮ ਤੇ ਇਹ ਤੇ ਵਰਕ ਕੀਤਾ ਹੋਇਆ, ਠੀਕ ਆ। ਮੈਂ ਹੁਣ ਤੁਹਾਨੂੰ ਪ੍ਰੋਪਰ ਕਲੀਅਰ ਦਿਖਾ ਰਹੀ ਹਾਂ ਤੇ ਕਲੋਜ਼ ਤੋਂ ਵੀ ਵਰਕ ਦਿਖਾ ਦਿੰਦੀ ਹਾਂ। ਇਹਨੂੰ ਤੁਸੀਂ ਕਿਸੇ ਵੀ ਮਰਜ਼ੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਠੀਕ ਹੈ। ਜਿਸ ਕਲਰ ਤੇ ਵੀ ਕਰਵਾਉਣਾ ਹੋਵੇ ਤਾਂ ਕੰਟੈਕਟ ਕਰ ਸਕਦੇ ਹੋ ਮੇਰੇ ਨਾਲ ਤੁਸੀਂ। ਤੇ ਇਸ ਤੋਂ ਬਾਅਦ ਬਈ ਆਹ ਵਾਲਾ ਸੂਟ ਆ, ਠੀਕ ਹੈ, ਇਹ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਆਹ ਵਾਲਾ ਆ ਗਿਆ ਜੀ ਬਾਟਮ ਤੇ ਵਰਕ, ਠੀਕ ਹੈ, ਪ੍ਰੋਪਰ ਮਸ਼ੀਨ ਵਰਕ ਕੀਤਾ ਹੋਇਆਗਾ, ਇਹ ਫਿਓਨਾ ਤੇ ਰੈਡੀ ਹੋਇਆਗਾ। ਤੇ ਆਹ ਵਾਲਾ ਆ ਗਿਆ ਬਾਹਾਂ ਤੇ ਵਰਕ ਜੀ, ਠੀਕ ਹੈ। ਤੇ ਇਹਦੇ ਘੇਰੇ ਤੇ ਜਿਹੜੀ ਹੈਗੀ ਆਪਾਂ ਬਹੁਤ ਸੋਹਣੀ ਲੇਸ ਲਗਾਈ ਹੋਈ ਆ ਤੇ ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਗਾ ਬਾਈ, ਦੁਪੱਟੇ ਦੇ ਵਿੱਚ ਵੀ ਆਹ ਵਾਲਾ ਵਰਕ ਆ ਗਿਆ ਤੇ ਡਬਲ ਇਹ ਤੇ ਲੇਸ ਲੱਗੀ ਹੋਈ ਆ ਦੁਪੱਟੇ ਤੇ, ਠੀਕ ਹੈ। ਇਹਨੂੰ ਵੀ ਤੁਸੀਂ ਕਿਸੇ ਮਰਜ਼ੀ ਕਲਰ ਕੰਟਰਾਸਟ ਨਾਲ ਰੈਡੀ ਕਰਵਾ ਸਕਦੇ ਹੋ, ਐਨੀ ਕਲਰ ਕੰਟਰਾਸਟ, ਕਿਸੇ ਵੀ ਮਰਜ਼ੀ ਕਲਰ ਦੇ ਵਿੱਚ, ਠੀਕ ਹੈ। ਇਹ ਵਾਲੇ ਦੋਨੇ ਸੂਟ ਆਪਾਂ ਰੈਡੀ ਕੀਤੇ ਅੱਜ, ਤਾਂ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ। ਇੱਕ ਤੁਹਾਨੂੰ ਆ ਵੀ ਮੈਂ ਦਿਖਾਤਾ ਪ੍ਰੋਪਰ, ਇਹਨੂੰ ਵੀ ਤੁਸੀਂ ਕਿਸੇ ਮਰਜ਼ੀ ਕਲਰ ਕੰਟਰਾਸਟ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਸੇਮ ਮੇਰਾ ਇਹ ਹੋਇਆ ਸੀਗਾ, ਕਲਾਇੰਟ ਨੇ ਇਹ ਤੇ ਕਰਵਾਇਆ। ਇੱਕ ਸੇਮ ਸੂਟ ਹੀ ਕਲਾਇੰਟ ਨੇ ਕਰਵਾਇਆ ਹੋਇਆਗਾ ਬਲੈਕ ਕਲਰ ਤੇ, ਠੀਕ ਹੈ। ਆ ਰਿਹਾ ਬਲੈਕ ਕਲਰ, ਠੀਕ ਹੈ, ਬਲੈਕ ਕਲਰ ਤੇ ਕਰਵਾਇਆ ਹੋਇਆਗਾ ਸੇਮ ਸੂਟ ਰੈਡੀ, ਠੀਕ ਹੈ। ਤੁਸੀਂ ਬਲੈਕ ਕਲਰ ਤੇ ਵੀ ਕਰਵਾ ਸਕਦੇ ਹੋਗੇ। ਇਹ ਵਰਕ ਸੇਮ ਜਿੱਦਾਂ ਸਲਵਾਰ ਤੇ ਆ, ਠੀਕ ਹੈ, ਇਦਾਂ ਸਲਵਾਰ ਤੇ ਹੋਊਗਾ ਤੇ ਬਾਹਾਂ ਤੇ ਹੋਊਗਾ ਤੇ ਸੂਟ ਦੇ ਵਿੱਚ ਬੂਟੀ ਹੋਊਗੀ, ਠੀਕ ਹੈ। ਇੱਕ ਕਲਰ ਕਲਾਇੰਟ ਨੇ ਉਹ ਤੇ ਕਰਵਾਇਆ ਹੋਇਆ ਅਨੀਅਨ ਸ਼ੇਡ ਤੇ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ। ਲੋ ਬਾਈ, ਇਹ ਵਾਲੇ ਸੂਟ ਭੇਜਣੇ ਆਪਾਂ ਮਾਨਸਾ, ਤਾਂ ਮਾਨਸਾ ਵਾਲੀ ਬੱਸ ਤੇ ਰੱਖ ਕੇ ਆਉਣੇ ਆ ਵਿਦ ਹੈਂਡ ਵਰਕ ਜੁੱਤੀ, ਹੈਂਡ ਵਰਕ ਸੂਟ ਤੇ ਆ ਮਸ਼ੀਨ ਵਰਕ 'ਚ ਬਣਿਆ ਸੀ। ਦੋਨੋਂ ਕਲਾਇੰਟ ਦੇ ਸੂਟ ਰੈਡੀ ਆ, ਤਾਂ ਆਪਾਂ ਇਹ ਵਾਲੇ ਭੇਜ ਕੇ ਆਉਣੇ ਆ Mansa। Reject, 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 very good. ਲੋ ਬਈ, ਅੱਜ ਆਪਾਂ ਸੰਡੇ ਆ, ਠੀਕ ਆ, ਬੁਟੀਕ ਤਾਂ ਆਪਾਂ ਆਫ ਕੀਤਾ ਸੀ, ਤਾਂ ਥੋੜਾ ਜਿਹਾ ਕੰਮ ਸੋਚਿਆ ਸੀਗਾ ਵੀ ਵਿਆਹ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਵੀ ਆਪਣਾ ਕੰਮ ਆ ਆਪਾਂ ਫਿਨਿਸ਼ ਕਰ ਲਈਏ, ਹਨਾ, ਟਾਈਮ ਨਾਲ, ਤਾਂ ਬਾਹਲਾ ਵਧੀਆ ਗੱਲ ਆ। ਬਾਕੀ ਦੇਖਦੇ ਆ। ਤੇ ਇੱਕ ਬਹੁਤ ਖੁਸ਼ਖਬਰੀ ਦੀ ਗੱਲ ਆ ਤੁਹਾਡੇ ਲਈ, ਕਿਉਂਕਿ ਮੇਰਾ weight, ਮਤਲਬ weight ਤਾਂ ਮੇਰਾ ਘਟਣਾ ਹੀ ਸੀਗਾ, ਬਟ ਮੇਰੀ ਫੈਟ ਵੀ ਇੰਚਸ ਦੇ ਹਿਸਾਬ ਨਾਲ ਘੱਟ ਹੋ ਗਈ। ਫੈਟ ਬਹੁਤ ਘੱਟ ਹੋਈ ਆ, ਘੱਟੋ ਘੱਟ 2 ਇੰਚ ਦਾ ਫਰਕ ਪੈ ਗਿਆ। ਮੈਂ ਦਿਖਾਉਣੀ।
ਘੱਟੋ ਘੱਟ 2 ਇੰਚ ਦਾ ਫਰਕ ਪੈ ਗਿਆ ਆਰਾਮ ਨਾਲ। ਪਹਿਲਾਂ ਮੇਰੇ ਫਸੀ ਹੁੰਦੀ ਸੀ ਜਮਾ, ਇੱਥੇ ਫਸ ਜਾਂਦੀ ਸੀ ਢਿੱਡ ਤੇ, ਹੁਣ ਇਹ ਨੀਚੇ ਆ ਜਮਾ ਤੇ ਇੰਨੀ ਲੂਜ਼ ਆ, ਲੱਗਦਾ ਵੀ ਇਹਦੇ ਨਾਲ ਬੈਲਟ ਲਾਉਣੀ ਪਊਗੀ। ਬਹੁਤ ਜ਼ਿਆਦਾ ਲੂਜ਼ ਆ, ਬਹੁਤ ਜ਼ਿਆਦਾ ਲੂਜ਼ ਹੋ ਚੁੱਕੀ ਹੈ ਇਹ ਲੋਅਰ ਮੇਰੇ, ਠੀਕ ਹੈ। ਤਾਂ ਖੁਸ਼ੀ ਬਹੁਤ ਹੋਈ ਮੈਨੂੰ ਵੀ ਆਪਾਂ ਇੰਚਾਂ ਦੇ ਹਿਸਾਬ ਨਾਲ ਵੀ ਕਾਫੀ weight ਆ ਜਿਹੜਾ ਉਹ ਆਪਦਾ ਘਟਾ ਲਿਆ। ਆਪਾਂ ਇੰਚਾਂ ਦੇ ਹਿਸਾਬ ਨਾਲ ਵੀ ਘਟਾ ਲਿਆ। ਦੇਖੋ ਦੇਖੋ, ਵਧੀਆ ਲੱਗਿਆ। ਲਓ ਜੀ, ਟੀ-ਸ਼ਰਟ ਆਪਾਂ ਨੂੰ ਲੱਗ ਰਹੀ ਸੀ ਥੋੜੀ ਜਿਹੀ ਦੂਸਰੀ ਔਕਵਰਡ ਜੀ, ਤਾਂ ਆਪਾਂ ਪਾ ਲਈ ਗ੍ਰੇ ਕਲਰ ਦੀ ਟੀ-ਸ਼ਰਟ, ਠੀਕ ਹੈ। ਤੇ ਹੁਣ ਆਪਾਂ ਜਾ ਰਹੇ ਹਾਂ ਬਾਜ਼ਾਰ। ਬਾਜ਼ਾਰ ਦੇ ਥੋੜੇ ਜਿਹੇ ਕੰਮ ਨੇ, ਉਹ ਕਰ ਲਈਏ ਅੱਜ ਆਪਾਂ ਕੰਪਲੀਟ, ਕਿਉਂਕਿ ਵਿਆਹ ਆ ਗਿਆ ਨੇੜੇ, ਤਾਂ ਕੰਮ ਆਪਾਂ ਜਲਦੀ ਨਿਬੇੜ ਲਈਏ। ਇੱਕ ਤਾਂ ਮੈਂ ਹੀਲਸ ਲੈਣੀ ਆ, ਉਹ ਵੀ ਤੁਹਾਨੂੰ ਦੱਸੂੰਗੀ ਮੈਂ ਕਿੱਥੋਂ ਲੈਤੀਆਂ, ਠੀਕ ਹੈ। ਤੇ ਇੱਕ ਸੂਟਸ ਦੇ ਕਲਰ ਸੋਚਿਆ ਯਾਰ, ਅੱਜ ਉਹੀ ਡਿਸਾਈਡ ਕਰਦੀ ਹਾਂ ਵੀ ਕਿਹੜਾ ਕਲਰ ਲਵਾਂ। ਦੋ ਸੂਟ ਬਣਾਉਣੇ ਆ, ਵਿਆਹ 9 ਤਰੀਕ ਦਾ, ਦੇਖ ਲਓ ਮੇਰੇ ਹਜੇ ਸੂਟ ਨਹੀਂ ਰੈਡੀ। हाँ जी गाइस, अभी हम निकल चुके हैं रेडी शेडी होके। इधर हमारा छोरा है, जो बड़ा लड़का है ये हमारा। देखो आप आज मिल लो इससे, ये बड़ा छोरा है हमारे घर का।
ये छोटा छोरा है।
हाँ, ये छोटा छोरा है, ये सो रहा है, वो जाग रहा है। उसको नींद नहीं आती दोपहर में। इसके मम्मी पापा इसे बड़ा डांटते हैं, बोलते हैं सो जा छोरे, सो जा।
डांट नहीं है।
नहीं, सोता नहीं है, इसको नींद ही नहीं है।
तो ये सोता नहीं। हाँ।
रात को जरूर।
हाँ, इसको, हाँ, रात को जरूर इसको नींद जल्दी आ जाती है। फिर सवेरे बड़ी डांट खाता है, नहाता नहीं है।
नहाता हूँ, किसने लिखा?
कितने टाइम के कहने के बाद फिर बोलता है पानी ठंडा है।
कितने दिनों बाद नहाते हो आप?
हाँ?
कितने दिनों बाद नहाते हो?
हम जब बीमार थे तब तो हम नहाते नहीं थे।
हाँ।
अरे तब तो आपका छोटा भैया भी नहीं नहाता।
जब आप नहीं बीमार होते तो आप एक हफ्ते बाद नहाते हो?
नहीं।
हाँ, और कितने दिन बाद?
बीमार होता हूँ जब, जल्दी तो बीमार हो जाता हूँ, जल्दी ठीक हो जाता हूँ, तब भी तब मना।
हाँ। यार ये बताओ कि आप कितने दिन नहीं नहाते?
हम इतने दिन नहीं, हम तो रोज नहाते हैं।
नहीं नहाते तुम रोज।
नहाते हैं।
तुम सिर्फ परफ्यूम लगाते हो कि किसी को पता ना चले कि मैं नहाया हूँ कि
नहीं नहाते। हाँ, आप परफ्यूम
नहीं नहीं
नहीं।
लगाते हो भी किसी को स्मेल ना आए, बस फ्रेग्रेंस आए।
नहीं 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 नहीं।
नहीं, आप ऐसे ही करते हो, आज भी आपने ऐसे ही किया।
कैसे ऐसे किया? आज तो मैं स्कूल ही नहीं गया।
अरे स्कूल नहीं, आप बिना नहाए परफ्यूम लगाए फिरते थे ऊपर।
ये देखो, ये गिल्ला है सर गिल्ला है।
ਆਪ ਬਾਤ ਮਤ ਆ, ਤੁਸੀਂ ਗੱਲ ਨਾ ਬਦਲੋ ਹੁਣ ਗੁੰਦਾਜ।
देखो जाते हैं सर।
ਹਿੰਦੀ ਪੁੱਤ ਆਪਣੀ ਦੋਨਾਂ ਦੀ ਵੀਕ ਆ, ਵਧੀਆ ਗੱਲ ਹੈ। ਹਿੰਦੀ ਆਪਣੀ ਸਾਰਿਆਂ ਦੀ ਵੀਕ ਹੀ ਆ।
ਪੰਜਾਬੀ ਨਹੀਂ, ਪੰਜਾਬੀ ਨਹੀਂ।
ਹਾਂਜੀ, ਪੰਜਾਬੀ ਨਹੀਂ ਵੀਕ, ਕਿਉਂਕਿ ਵੀ ਆਰ ਪੰਜਾਬੀ ਯੇ, ਹਨਾ?
ਯਾਰ ਪੰਜਾਬੀ ਬੋਲਦਾ।
ਪੰਜਾਬੀ ਆ ਗਏ ਓਏ। ਜੁਝਾਰ ਤਾਂ ਪੁੱਤ ਹਾਲੇ ਤਾਂ ਉਰਦੂ ਹੀ ਪਤਾ ਨਹੀਂ ਕੀ ਬੋਲਦਾ, ਹਾਲੇ ਤਾਂ ਇਹਦੀ ਭਾਸ਼ਾ ਸਮਝ ਨਹੀਂ ਆ ਰਹੀ। ਜਦੋਂ ਬੋਲੂਗਾ ਫਿਰ ਪਤਾ ਲੱਗੂ ਵੀ ਕੀ ਬੋਲੂ। ਚਲੀਏ ਫਿਰ ਆਪਾਂ। ਕੀ ਖਾਓਗੇ ਗੁੰਤਾਜ?
ਕੁਛ
ਅੱਜ ਗੁੰਤਾਜ ਸਿੰਘ ਜੀ ਪੂਰੇ ਬਾਗੋ ਬਾਗ ਨੇ, ਕਿਉਂਕਿ ਅੱਜ ਇਹ ਜਾ ਰਹੇ ਨੇ ਚਾਚਾ ਚਾਚੀ ਨਾਲ। ਜਿੱਦਣ ਇਹਨੇ ਚਾਚਾ ਚਾਚੀ ਨਾਲ ਜਾਣਾ ਹੁੰਦਾ, ਇਹ ਬਹੁਤ ਜ਼ਿਆਦਾ ਹੈਪੀ ਹੁੰਦਾਗਾ ਸਾਡਾ ਜਵਾਕ, ਬਹੁਤ ਖੁਸ਼ ਹੋ ਜਾਂਦਾਗਾ, ਠੀਕ ਹੈ, ਕਿਉਂਕਿ ਚਾਚਾ ਚਾਚੀ so much loves you, Guntaj.
ਤੁਸੀਂ ਜਦੋਂ ਕਿ ਗਿਆ ਸੀ ਚਾਚਾ ਚਾਚੀ ਨੰਬਰ 2 ਮੰਮੀ ਪਾਪਾ ਨੇ।
ਹਾਂ, ਹਮੇਸ਼ਾ ਚਾਚਾ ਚਾਚੀ ਨੰਬਰ 2 ਮੰਮੀ ਪਾਪਾ ਹੁੰਦੇ ਨੇ ਪੁੱਤ, ਠੀਕ ਹੈ। ਓਕੇ ਗਾਇਸ, ਓਏ ਬਚਪਨ ਦੇ ਵਿੱਚ ਨਾ ਰਿੱਕੀ, ਆ ਜਿਹੜੇ ਆ ਭੂਪਣੇ ਜਿਹੇ ਹੁੰਦੇ ਸੀ, ਐਂ ਉਂਗਲਾਂ 'ਚ ਪਾ ਕੇ ਫਿਰ ਖਾਂਦੇ ਹੁੰਦੇ, ਯਾਦ ਹੈ? ਹਾਂ, ਐਂ ਉਂਗਲਾਂ 'ਚ ਪਾ ਕੇ, ਹਾਂ, ਐਵੇਂ। ਲੋ ਬਈ ਗਾਇਸ, ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਮੀ ਲਿਟਲ ਵਾਲਿਆਂ ਦੇ, ਹਨਾ, ਉੱਥੋਂ ਲੈਣ ਜੁਝਾਰ ਦੇ ਕੱਪੜੇ।
ਇਹ ਪਾਰਟ 2।
ਇਹ ਹੈ ਪਾਰਟ 2। ਲੈ ਵੀ ਆਪਾਂ ਪਹੁੰਚ ਗਏ ਲਿਟਲ ਮੀ ਵਾਲਿਆਂ ਦੇ। ਹੁਣ ਆਪਾਂ ਅੰਦਰ ਐਂਟਰ ਕਰਦੇ ਹਾਂ ਜੀ।
ਮੀ ਲਿਟਲ।
ਮੀ ਲਿਟਲ, ਉੱਥੇ ਤਾਂ ਲਿਟਲ ਮੀ ਲਿਖਿਆ।
ਹਾਂ।
ਆਪਾਂ ਜੁਝਾਰ ਵਾਸਤੇ ਕੱਪੜੇ ਲੈ ਲਿਆ। ਬਾਹਲੀਆਂ ਸੋਹਣੀਆਂ ਫਰਾਕਾਂ ਆਈਆਂ ਹੋਈਆਂ ਬਈ ਕੁੜੀਆਂ ਵਾਲੀਆਂ। ਤੇ ਮੈਂ ਤਾਂ ਇੱਕ ਅੱਧੀ ਫਰਾਕ ਲਈ ਲੈਣੀ ਹੈ, ਹਨਾ ਦੇਖੀ, ਬਾਹਲੀਆਂ ਸੋਹਣੀਆਂ ਆਈਆਂ ਹੋਈਆਂ, ਕਿਉਂਕਿ ਸਾਡੇ ਇੱਕ ਕਿਊਟੀ ਜਿਹੀ ਪਰੀ ਆਈ ਹੋਈ ਆ, ਤਾਂ ਉਹਦੇ ਲਈ ਮੈਂ ਲਈ ਲੈਣੀ ਆ। ਇੱਕ ਆਹ ਫਰੋਕ ਪਸੰਦ ਕੀਤੀ ਸੀ ਆਪਾਂ, ਇੱਕ ਆਪਾਂ ਆਹ ਕੀਤੀ ਸੀਗੀ, ਇੱਕ ਆਪਾਂ ਆਹ ਕੀਤੀ ਸੀਗੀ। ਹੁਣ ਆਪਾਂ ਕਨਫਿਊਜ਼ ਆ ਵੀ ਕਿਹੜੀ ਲਈਏ, ਵੀ ਆਹ ਲਈਏ ਜਾਂ ਆਹ ਲਈਏ। ਆਹ ਦੋਨਿਆਂ ਤੇ ਮੇਰਾ ਦਿਲ ਆਗਾ, ਮੈਂ ਸੋਚ ਰਹੀ ਹਾਂ ਵੀ ਆਹ ਦੋਨੇ ਲੈ ਲਾਂ। ਤੇ ਇੱਕ ਆਹ ਵੀ ਦੇਖੀ ਸੀਗੀ। ਇੱਕ ਆਪਾਂ ਜੁਝਾਰ ਦੀ ਆਹ ਪੈਂਟ ਲੈ ਲਈ ਬਈ, ਦੁਕਾਨ ਤੁਹਾਨੂੰ ਪਤਾ ਲਿਟਲ ਮੀ। ਇੱਕ ਆਪਾਂ ਲੈ ਲਈ ਆਹ ਵਾਲੀ ਪੈਂਟ, ਹਾਂ ਇਹ ਪਾਰਟ 3। ਇੱਕ ਆਪਾਂ ਆਹ ਟੀ-ਸ਼ਰਟ ਲੈ ਲਈ, ਇੱਕ ਆਹ ਲੈ ਲਈ, ਇੱਕ ਆਹ ਸ਼ਰਟ ਲੈਤੀ ਆ, ਇੱਕ ਆਹ ਸ਼ਰਟ ਲੈਤੀ ਆ। ਕਹਿੰਦੇ ਜਦੋਂ ਜੀਭ ਨਾ ਖੜਦੀ ਹੋਵੇ ਫਿਰ ਕਸੂਰ ਨਹੀਂ ਹੁੰਦਾ, ਡਾਈਟ ਦਾ ਕੋਈ ਕਸੂਰ ਨਹੀਂ ਹੁੰਦਾ, ਠੀਕ ਆ, ਕਿਉਂਕਿ ਹੁਣ ਸਾਡੀ ਜੀਭ ਖੜਦੀ ਨਹੀਂ।
ਹੈਲੋ।
ਤਾਂ ਇੱਥੇ ਲੱਗੀ ਆ ਕੁਲਚੇ ਛੋਲਿਆਂ ਦੀ ਰੇਹੜੀ, ਕਹਿੰਦੇ ਫੇਮਸ ਵਾਲੇ ਆ ਕੁਲਚੇ ਛੋਲੇ ਬਰਨਾਲੇ। ਤਾਂ ਉੱਥੋਂ ਆਪਾਂ ਹੁਣ ਕੁਲਚੇ ਛੋਲੇ ਲੈ ਕੇ ਫਿਰ ਬੁਟੀਕ ਤੇ ਜਾਵਾਂਗੇ। ਲੋ ਬਈ, ਜੁਝਾਰ ਦੇ ਕੱਪੜਿਆਂ ਦੀ ਸ਼ਾਪਿੰਗ ਕਰ ਆਏ ਆਪਾਂ। ਹਾਂਜੀ ਬਈ, ਤੇ ਆਪਾਂ ਆ ਗਏ ਸੀਗੇ ਬੁਟੀਕ ਤੇ ਵਾਪਸ। ਤੇ ਹੁਣ ਆਪਾਂ ਆ ਗਏ ਸੀਗੇ ਵਾਪਸ। ਰਿੱਕੀ ਦਾ ਅੱਜ ਮੈਚ ਸੀਗਾ ਕ੍ਰਿਕਟ ਦਾ, ਤਾਂ ਉਹ ਗਿਆ ਕ੍ਰਿਕਟ ਖੇਡਣ। ਤੇ ਹੁਣ ਆਪਣੇ ਕਾਫੀ ਸਾਰੇ ਕੰਮ ਆ ਜਿਹੜੇ ਹਜੇ ਪੈਂਡਿੰਗ ਪਏ ਨੇ। ਹੈਂਡ ਵਰਕ ਵਾਲੇ ਸੂਟ ਸੀਗੇ, ਉਹ ਆਪਾਂ ਸਟਿਚ ਕਰਵਾਉਣੇ ਆ, ਉਹ ਵੀ ਆਏ ਪਏ ਨੇ ਆਪਣੇ ਸਾਰੇ, ਹਨਾ। ਕਾਫੀ ਸਾਰਾ ਕੰਮ ਪਿਆ ਗਾ ਜਿਹੜਾ, ਤੇ ਵਿਆਹ 'ਚ ਵੀ 2 ਕੁ ਦਿਨ ਹੀ ਰਹਿ ਗਏ ਤੇ ਉਹਨਾਂ ਦਾ ਮੈਚ ਖਤਮ ਹੋ, ਫਿਰ ਆਉਣਗੇ ਵਾਪਸ ਬੁਟੀਕ ਤੇ, ਤੇ ਫਿਰ ਆਪਾਂ ਕੰਮ ਕਰਨ ਜਾਵਾਂਗੇ। ਨਹੀਂ ਤਾਂ ਅੱਜ ਸੰਡੇ ਸੀਗਾ, ਸੰਡੇ ਨੂੰ ਆਪਣਾ ਆਫ ਹੀ ਹੁੰਦਾ ਗਾ ਬੁਟੀਕ।
ਪਰ ਅੱਜ ਆਪਾਂ ਨੂੰ ਓਪਨ ਕਰਨਾ ਪਿਆ ਕਿਉਂਕਿ ਜੁਝਾਰ ਦੇ, ਗੁੰਤਾਜ ਦੇ ਕੱਪੜੇ ਤਾਂ ਆਪਾਂ ਲੈ ਆਏ, ਜਿਹੜੇ ਕੱਪੜੇ ਰਹਿ ਗਏ ਉਹ ਹੈਗੇ ਆ ਮੇਰੇ ਸੂਟ, ਉਹ ਕਲਰ ਸਿਲੈਕਟ ਕਰਨਾ ਸੀ, ਉਹ ਦੇਖਣਾ ਆਪਾਂ। ਕੀ ਹੋ ਗਿਆ ਜੁਝਾਰ? ਰਿਹਾੜ ਕਰੀ ਜਾਂਦਾ ਗਾ ਬਸ। ਇਹਨੂੰ ਵੀ ਐਂ ਹੋਇਆ ਪਿਆ ਵੀ ਮੈਨੂੰ ਬਾਹਰ ਲੈ ਜਾਓ ਛੇਤੀ ਚੱਕ ਕੇ। ਚਲੋ ਬਈ, ਅੱਜ ਕੰਮ ਧੰਦੇ ਬਹੁਤ ਨੇ, ਆਪਾਂ ਕਰ ਲਈਏ। ਆਪਾਂ ਨੈਕਸਟ ਬਲੌਗ ਦੇ ਵਿੱਚ ਮਿਲਾਂਗੇ ਹੁਣ, ਠੀਕ ਹੈ? ਤੇ ਅੱਜ ਦਾ ਬਲੌਗ ਇੰਨਾ ਹੀ ਆ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਬਲੌਗ।